ਜਿਹੜਾ ਗੁਰੂ ਨਾਲ ਮੱਥਾ ਲਾਉਂਦਾ ਵਾ, ਭਾਵੇਂ ਅਹਿਮਦ ਸ਼ਾਹ ਅਬਦਾਲੀ ਆ, ਮੱਸਾ ਰੰਗੜ ਆ, ਭਾਵੇਂ ਇੰਦਰਾ ਗਾਂਧੀ ਆ, ਉਹਦਾ ਸਤਿਆਨਾਸ਼ ਹੋ ਜਾਂਦਾ, ਥੇਹ ਹੋ ਜਾਂਦਾ, ਉਹਦੀਆਂ ਕੁਲਾਂ ਡੁੱਬ ਜਾਂਦੀਆਂ। ਜਿਹੜਾ ਗੁਰੂ ਦੇ ਘਰ, ਇਹਨਾਂ ਸਾਡੇ ਤੇ ਨਹੀਂ ਚਲਾਇਆ, ਅਸੀਂ ਤਾਂ ਉਹਦੇ ਕੁੱਕਰ ਆ। ਇਹਨੇ ਸਾਡੇ ਮੁਲਾਜ਼ਮ ਦੇ ਇੱਟੇ ਰੋਟੇ ਮਾਰੇ ਆ। ਉਹਨੇ ਸ਼ਰਾਰਤੀ ਅਨਸਰ ਨੇ ਭੜਕਾ ਕੇ ਮੰਡੀਰ ਨੂੰ ਤੇ ਸਾਡੇ ਮੁਲਾਜ਼ਮਾਂ ਦੇ ਉੱਤੇ ਇੱਟ ਰੋੜਾ ਚਲਾਇਆ ਵਾ। ਉਹ ਸਮਝ ਸਾਡੇ ਤੇ ਨਹੀਂ ਚਲਾਇਆ, ਉਹ ਗੁਰੂ ਅਮਰਦਾਸ ਦੇ ਅਸੀਂ ਸੇਵਾਦਾਰ ਹਾਂ, ਉਹਦੇ ਘਰ ਤੇ ਚਲਾਇਆ ਵਾ। ਦੇਖੋ ਜੀ, ਗੁਰੂ ਅਮਰਦਾਸ ਦਾ ਉਹ ਘਰ ਵਾ ਤੇ ਅਸੀਂ ਉਹਦੇ ਸੇਵਾਦਾਰ ਹਾਂ, ਉਹਦੇ ਕੁੱਕਰ, ਉਹਦੇ ਦਰ ਦੇ। ਸਾਡਾ ਕੰਮ ਉਹਦੇ ਦਰ ਦੀ ਜਿਹੜੀ ਹੈ ਪ੍ਰਬੰਧਕੀ ਤੌਰ ਤੇ ਪ੍ਰਬੰਧ ਕਰਨਾ। ਤੇ ਸਾਡੀ ਇੱਥੇ ਗੁਰਦੁਆਰਾ ਸਾਹਿਬ ਇੱਕ ਉੱਥੇ ਟੰਕੀ ਬਣੀ ਆ, ਸਾਡੀ ਗੁਰਦੁਆਰਾ ਸਾਹਿਬ ਦੀ ਜਗ੍ਹਾ ਵਾ, ਉੱਥੇ ਟੰਕੀ ਬਹੁਤ ਪੁਰਾਣੇ ਸਮੇਂ ਤੋਂ ਬਣੀ ਹੈ। ਉਹ ਜਦੋਂ ਉੱਥੇ ਇੱਕ ਟੰਕੀ ਜਦੋਂ ਮੋਟਰ ਚੱਲਦੀ ਹੈ ਤਾਂ ਮੋਟਰ ਖਰਾਬ ਹੋ ਜਾਂਦੀ ਹੈ ਤੇ ਸਾਨੂੰ ਬੜੀ ਦਿੱਕਤ ਆਉਂਦੀ ਹੈ। ਅਸੀਂ ਉੱਥੇ ਇੱਕ ਬੋਰ ਹੋਰ ਕਰਾ ਰਹੇ ਹਾਂ ਕਿ ਉਹ ਜਦੋਂ ਇੱਕ ਮੋਟਰ ਖਰਾਬ ਹੋ ਜਾਏ, ਹਰ ਇੱਕ ਥਾਂ ਜਿਹੜੀਆਂ ਵੱਡੀਆਂ ਟੰਕੀਆਂ ਉੱਥੇ ਦੋ ਦੋ ਬੋਰ ਹੁੰਦੇ ਇੱਕ ਟੰਕੀ ਤੇ, ਜੇ ਦੂਜੀ ਖਰਾਬ ਹੋ ਜਾਏ ਦੂਜੀ ਚਲਾ ਦਈਦੀ, ਕਿਸੇ ਮੁਸ਼ਕਲ ਨਾਲ ਪਬਲਿਕ ਨੂੰ, ਸੰਗਤ ਨੂੰ ਆਵੇ। ਦੇਖੋ, ਲੰਗਰ 'ਚ 24 ਘੰਟੇ ਪਾਣੀ ਵਰਤ ਰਿਹਾ ਵਾ, ਚਰਨ ਗੰਗਾ, ਵਾਸ਼ ਬੇਸਿਨ, ਬਾਥਰੂਮਾਂ ਦੇ ਵਿੱਚ ਸੰਗਤ ਜਿਹੜੀ ਆ ਆਵਾਜਾਈ ਬਹੁਤ ਜ਼ਿਆਦੀ ਆ, ਗੁਰਦੁਆਰਾ ਸਾਹਿਬ ਤੇ ਪਾਣੀ ਦੀ ਬਹੁਤ ਸਖਤ ਜ਼ਰੂਰਤ ਆ। ਉੱਥੇ ਇੱਕ ਸ਼ਰਾਰਤੀ ਅਨਸਰ ਵਾ, ਇੱਕ ਕਸ਼ਮੀਰ ਸਿੰਘ ਜੀ, ਕਾਲਾ ਕਾਲਾ ਕਹਿੰਦੇ ਉਹਨੂੰ, ਉਹਨੇ ਉੱਥੇ ਲੋਕਾਂ ਨੂੰ ਭੜਕਾਇਆ ਵਾ ਕਿ ਇੱਥੇ ਬਾਬੇ ਟੰਕੀ ਇੱਕ ਬਣਾ ਰਹੇ ਆ, ਕਿਉਂਕਿ ਟੰਕੀ ਨਹੀਂ ਉੱਥੇ ਬਣਾ ਰਹੇ, ਅਸੀਂ ਬੋਰ ਕਰਾ ਰਹੇ ਉੱਥੇ। ਵੇਖੋ, ਪਹਿਲਾਂ ਬੋਰ ਆ, ਹੁਣ ਵੀ ਬੋਰ ਆ ਵਾ। ਉਹਨੇ ਸ਼ਰਾਰਤੀ ਅਨਸਰ ਨੇ ਭੜਕਾ ਕੇ ਮੰਡੀਰ ਨੂੰ ਤੇ ਸਾਡੇ ਮੁਲਾਜ਼ਮਾਂ ਦੇ ਉੱਤੇ ਇੱਟ ਰੋੜਾ ਚਲਾਇਆ ਵਾ। ਉਹ ਸਮਝ ਸਾਡੇ ਤੇ ਨਹੀਂ ਚਲਾਇਆ, ਉਹ ਗੁਰੂ ਅਮਰਦਾਸ ਦੇ ਅਸੀਂ ਸੇਵਾਦਾਰ ਹਾਂ, ਉਹਦੇ ਘਰ ਤੇ ਚਲਾਇਆ ਵਾ। ਵੇਖੋ, ਜਿਹੜਾ ਗੁਰੂ ਨਾਲ ਮੱਥਾ ਲਾਉਂਦਾ ਵਾ, ਭਾਵੇਂ ਅਹਿਮਦ ਸ਼ਾਹ ਅਬਦਾਲੀ ਆ, ਮੱਸਾ ਰੰਗੜ ਆ, ਭਾਵੇਂ ਇੰਦਰਾ ਗਾਂਧੀ ਆ, ਉਹਦਾ ਸਤਿਆਨਾਸ਼ ਹੋ ਜਾਂਦਾ, ਥੇਹ ਹੋ ਜਾਂਦਾ, ਉਹਦੀਆਂ ਕੁਲਾਂ ਡੁੱਬ ਜਾਂਦੀਆਂ। ਜਿਹੜਾ ਗੁਰੂ ਦੇ ਘਰ, ਇਹਨਾਂ ਸਾਡੇ ਤੇ ਨਹੀਂ ਚਲਾਇਆ, ਅਸੀਂ ਤਾਂ ਉਹਦੇ ਕੁੱਕਰ ਆ। ਇਹਨੇ ਸਾਡੇ ਮੁਲਾਜ਼ਮ ਦੇ ਇੱਟੇ ਰੋਟੇ ਮਾਰੇ ਆ, ਉਹਨਾਂ ਬਹੁਤ ਗਲਤ ਕੀਤੀ ਹੈ ਹਰਕਤ। ਅਸੀਂ ਪ੍ਰਸ਼ਾਸਨ ਨੂੰ, SHO ਨੂੰ, ਡਿਪਟੀ ਨੂੰ ਤੇ SSP ਸਾਹਿਬ ਨੂੰ ਵੀ ਲਿਖ ਕੇ ਦੇ ਦਿੱਤਾ ਵਾ ਵੀ ਇਹਨਾਂ ਤੇ ਸਖਤ ਕਾਰਵਾਈ ਕਰੇ। ਇਹਨਾਂ ਨੂੰ ਕੋਈ ਵੀ ਜਿਹੜਾ ਉਹ ਕਾਲਾ ਸਿੰਘ, ਉਹਨੂੰ ਸਭ ਦੀ ਪਛਾਣ ਆ, ਉਹ ਇਹਨਾਂ ਨੂੰ ਸਾਰਿਆਂ ਨੂੰ ਗਲਤ ਗਾਈਡ ਕਰਕੇ ਉਹ ਇਹਨਾਂ ਨੂੰ ਲਿਆ ਕੇ ਮੰਡੀਰ ਨੂੰ ਤੇ ਉਹਨੇ ਇੱਟੇ ਰੋੜੇ ਮਰਵਾਏ ਆ। ਉਹ ਸਾਡੇ ਤੇ ਨਹੀਂ ਵੱਜੇ, ਗੁਰੂ ਤੇ ਵੱਜੇ। ਗੁਰੂ ਇਹਨਾਂ ਨੂੰ ਬਖਸ਼ੂਗਾ ਨਹੀਂ ਆ, ਗੁਰੂ ਮਹਾਰਾਜ ਇਹਨਾਂ ਨੂੰ ਬਖਸ਼ੂਗਾ ਨਹੀਂ। ਗੁਰੂ ਅਮਰਦਾਸ ਦੇ ਘਰ ਤੇ ਇਹਨਾਂ ਇੱਟ ਰੋੜਾ ਚਲਾਇਆ ਵਾ ਜਿਹੜਾ ਵਾ। ਇਹਨਾਂ
ਤੁਹਾਡੇ ਨੂੰ ਵੀ ਤੁਹਾਡੇ
ਮੇਰੇ ਵੱਜਾ ਇੱਟਾ, ਮੇਰੇ ਵੀ ਮੋਢੇ ਤੇ ਵੱਜਾ, ਸਾਡੇ ਮੁਲਾਜ਼ਮ ਦੇ ਕਿਤੇ ਨੱਕ ਤੇ ਵੱਜਾ।
ਮੁਲਾਜ਼ਮਾਂ ਨੂੰ ਵੀ ਇੱਟ ਵੱਟਾ ਕੀਤਾ?
ਨਾ, ਸਾਡੇ ਵੱਲੋਂ ਨਹੀਂ ਕੋਈ ਕਰਿਆ।
ਤੇ ਉਹ ਦੂਜਾ ਜੀ, ਕੋਈ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਪਹੁੰਚੇ?
ਨਹੀਂ, ਕੋਈ ਨਹੀਂ ਜੀ, ਇਸ ਲਈ ਪੁਲਿਸ ਨੂੰ ਪਤਾ ਨਹੀਂ ਕਿੰਨੇ ਸਵੇਰ ਦੇ ਫੋਨ ਲਾ ਲਏ ਆ, ਕੋਈ ਇੱਥੇ ਨਹੀਂ, ਸਾਡੇ ਕੋਲ ਨਹੀਂ ਪਹੁੰਚਿਆ ਹਜੇ।
ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਜਾਨੀ ਮਾਲੀ ਕੋਈ ਨਹੀਂ ਹੋਇਆ, ਗੁਰੂ ਦੀ ਕਿਰਪਾ।
ਤੇ ਆਪਣੇ ਕਿੰਨੇ ਕੁ ਮੁਲਾਜ਼ਮ ਜਿਹੜੇ ਜ਼ਖਮੀ ਹੋਏ?
ਹਾਂਜੀ, ਸਾਡੇ ਤਿੰਨ ਚਾਰ ਮੁਲਾਜ਼ਮਾਂ ਨੇ ਜਿਹਨੇ ਇੱਟੇ ਰੋੜੇ ਵੱਜੇ ਵਾ, ਪੰਜ ਛੇ, ਤੇ ਇੱਕ ਨਿਹੰਗ ਸਿੰਘ ਸੀ, ਉਹਦੀ ਵੀ ਲੱਤ ਤੇ ਵੱਜਾ, ਉਹਦਾ ਮੋਬਾਈਲ ਵੀ ਭੰਨਤਾ ਨਾ, ਉਹ ਵਿਚਾਰਾ ਲੋਕਲ ਹੀ GoindwalSahib ਦਾ ਸੀ।